ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੀ ਮੀਟਿੰਗ ਪਿੰਡ ਅਲਕੜੇ ਵਿੱਚ ਜਰਨਲ ਸਕੱਤਰ ਪੰਜਾਬ ਮੇਜਰ ਸਿੰਘ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਯੂਨੀਅਨ ਦੇ ਕੌਮੀ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਲਵਜੀਤ ਸਿੰਘ ਅਲਕੜੇ ਨੂੰ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਉਪਰੰਤ ਪਿੰਡ ਅਲਕੜੇ ਵਿੱਚ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਦਫ਼ਤਰ ਦਾ ਉਦਘਾਟਨ ਵੀ ਕੀਤਾ ਗਿਆ। ਲਵਜੀਤ ਸਿੰਘ ਨੂੰ ਪਿੰਡਾਂ ਦੀਆਂ ਇਕਾਈਆਂ ਬਣਾਉਣ ਤੇ ਜ਼ਿੰਮੇਵਾਰੀ ਸੌਂਪੀ ਗਈ। ਸਰਬਸੰਮਤੀ ਨਾਲ ਇਕਾਈ ਦੀ ਚੋਣ ਹੋਈ ਤੇ ਸਾਰਿਆਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਿਆ ਜਾਵੇਗਾ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮਜੀਠਾ ਤੋਂ ਰਣਜੀਤ ਰਾਜਾ ਦੀ ਰਿਪੋਰਟ, ਮੈਂ ਕਿਰਪਾਲ ਸਿੰਘ ਸੇਠੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਇੱਕ ਅਹੁਦਾ ਦਿੱਤਾ ਗਿਆ ਪ੍ਰਧਾਨ ਜੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਹ ਲਾਇਕ ਸਮਝਿਆ, ਇਹ ਅਹੁਦਾ ਦਿੱਤਾ ਤੇ ਇਹ ਮੈਂ ਅਹੁਦੇ 'ਤੇ ਜੋ ਵੀ ਇਹਨਾਂ ਨੇ ਮੈਨੂੰ ਮਾਣ ਦਿੱਤਾ ਵਾ, ਇਹ 'ਤੇ ਮੈਂ ਖਰਾ ਉਤਰੂੰਗਾ ਤੇ ਆਪਣੀ ਪਾਰਟੀ ਨੂੰ ਜਿਹੜਾ ਮਜ਼ਬੂਤ ਤੋਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੂੰਗਾ। ਜਿੰਨੇ ਵੀ ਮੇਰੇ ਕੋਲ ਬੰਦੇ ਜੁੜਨਗੇ, ਜੋ ਵੀ ਮੇਰੀ ਕਿਸਾਨ ਮਜ਼ਦੂਰ ਏਕਤਾ ਦੇ ਵਿੱਚ ਜੁੜਨਗੇ, ਉਹ ਮੈਂ ਕੋਸ਼ਿਸ਼ ਕਰੂੰਗਾ ਕਿ ਵੱਧ ਤੋਂ ਵੱਧ ਮੈਂ ਇਹਨਾਂ ਦਾ ਸਾਥ ਦੇ ਸਕਾਂ, ਇਹ ਪਾਰਟੀ ਨੂੰ ਮਜ਼ਬੂਤ ਕਰਾਂ।
ਕਹਿਣਾ ਚਾਹੁੰਦੇ ਅੱਜ ਦੀ ਮੀਟਿੰਗ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੀ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਏਕਤਾ ਉਹਦਾ ਪ੍ਰਸਤਾਵ ਲੈ ਕੇ ਲਵਜੀਤ ਹਰਾਂ ਕੋਲ ਪਹੁੰਚੇ ਸੀ ਪਿੰਡ ਅੜਕਲੇ। ਤੇ ਇੱਥੇ ਪਹੁੰਚ ਕੇ ਇਹਨਾਂ ਨਾਲ ਸਾਡੀ ਗੱਲਬਾਤ ਹੋਈ ਆ ਵੀ ਜਥੇਬੰਦੀ ਨੂੰ ਅੱਗੇ ਲਿਜਾਣ ਵਾਸਤੇ ਸਾਨੂੰ ਲੋੜ ਹੈ ਤੁਹਾਡੀ ਤੇ ਤੁਹਾਡੇ ਪਿਆਰ ਤੇ ਸਤਿਕਾਰ ਦੀ, ਤੁਹਾਡੇ ਸਾਥ ਦੀ ਲੋੜ ਆ। ਇਹ ਸਹਿਮਤ ਹੋਏ, ਇਹਨਾਂ ਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਜਿਹੜੀ ਉਹ ਦਿੱਤੀ ਗਈ ਆ ਤੇ ਇਹ ਵੱਡੇ ਪੱਧਰ ਦੇ ਉੱਤੇ ਸਾਨੂੰ ਆਸ ਹੈ ਕਿ ਜਥੇਬੰਦੀ ਨੂੰ ਅੱਗੇ ਲਿਜਾਣ ਵਾਸਤੇ, ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ ਇਹ ਮਿਹਨਤ ਦਿਨ ਰਾਤ ਕਰਨਗੇ ਤੇ ਜਥੇਬੰਦੀ ਨੂੰ ਅੱਗੇ ਲੈ ਕੇ ਜਾਣਗੇ ਤੇ ਕਿਸਾਨ ਮਜ਼ਦੂਰਾਂ ਦੀ ਜਿਹੜੀ ਆਪਾਂ ਮਦਦ ਕਰਦੇ ਹਾਂ ਉਹਨੂੰ ਵੱਡੇ ਪੱਧਰ ਦੇ ਉੱਤੇ ਤਗੜੇ ਹੋ ਕੇ ਕਰਨਗੇ।
ਹੋਰ ਮੀਟਿੰਗ ਦੇ ਵਿੱਚ ਕਿਹੜੀ ਵਿਚਾਰ ਚਰਚਾ ਕੀਤੀ ਗਈ ਹੈ ਜੀ?
ਮੀਟਿੰਗ ਦੇ ਵਿੱਚ ਵੇਖੋ, ਇਹ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਕੇਵਲ ਤੇ ਕੇਵਲ ਇਹੀ ਹੁੰਦੀਆਂ ਨੇ ਕਿ ਕਿਸਾਨੀ ਨੂੰ ਅੱਗੇ ਕਿਵੇਂ ਲੈ ਕੇ ਜਾਇਆ ਜਾਵੇ, ਕਿਸਾਨ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ ਇਹਨਾਂ ਨੂੰ ਕਿਵੇਂ ਇਕੱਠਿਆ ਕੀਤਾ ਜਾਵੇ, ਇਹਨਾਂ ਨੂੰ ਕਿਵੇਂ ਰੱਖਿਆ ਜਾਵੇ ਨਾਲ ਲੈ ਕੇ, ਕਿਉਂਕਿ ਸਰਕਾਰਾਂ ਤੋੜਨ ਦਾ ਯਤਨ ਕਰਦੀਆਂ ਰਹਿੰਦੀਆਂ ਨੇ। ਇਸ ਕਰਕੇ ਅਸੀਂ ਇਹੀ ਗੱਲ ਕਰਦੇ ਹਾਂ ਕਿ ਜੇਕਰ ਕਿਸਾਨੀ ਬਚੇਗੀ, ਕਿਸਾਨ ਬਚੂਗਾ ਤਾਂ ਦੇਸ਼ ਬਚੇਗਾ। ਅਗਰ ਜੇਕਰ ਕਿਸਾਨੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਆ ਜਾਂਦੀ ਹੈ ਤਾਂ ਫਿਰ ਇੰਨੀ ਮਹਿੰਗਾਈ ਕਰ ਦੇਣਗੇ ਕਿ ਸਾਨੂੰ ਉਮੀਦ ਨਹੀਂ ਜੇ ਉਹ ਕਿ ਉਹ ਆਪਾਂ ਆਟਾ ਵੀ ਲੈ ਕੇ ਖਾ ਲਈਏ, ਘੱਟੋ ਘੱਟ ਦੋ ਸੌ ਰੁਪਏ ਕਿਲੋ ਤੱਕ ਆਟੇ ਦੇ ਜਾਣ ਦੀ ਆਸ ਹੈ, ਜਿਹੜਾ ਕਿ ਲਿਫਾਫਿਆਂ 'ਚ ਪਾ ਕੇ ਆਪਾਂ ਨੂੰ ਦੇਣ ਕਰਨਗੇ। ਉਹ ਤੋਂ ਬਚਣ ਦੀ ਲੋੜ ਆ। ਇਸ ਕਰਕੇ ਜਥੇਬੰਦੀ ਨੂੰ ਮਜ਼ਬੂਤ ਕਰਨ ਦੀ ਗੱਲ ਅਸੀਂ ਕਰਦੇ ਹਾਂ।
ਅੱਜ ਦੋ ਧਰਨੇ ਲੱਗੇ ਆ ਜੀ, ਦੇਖਿਆ ਜਾਵੇ ਤਾਂ ਦੋ ਕਿਸਾਨ ਬੰਦੀਆਂ ਜਿਹੜੀਆਂ ਦੋ ਫੜ ਹੋ ਕੇ ਕੰਮ ਕਰ ਰਹੀਆਂ ਨੇ, ਕੀ ਕਾਰਨ ਸਮਝਦੇ ਹੋ?
ਬਸ ਜੀ, ਉਦੋਂ ਵੀ ਬੜਾ ਯਤਨ ਕੀਤਾ ਸੀ, ਐਸਕੇਐਮ ਨੇ ਕਮੇਟੀਆਂ ਬਣਾਈਆਂ ਸੀ, ਪਰ ਗੱਲ ਸਿਰੇ ਨਹੀਂ ਚੜ ਸਕੀ। ਸਾਨੂੰ ਡੱਲੇਵਾਲ ਜੀ ਹੋਰਾਂ ਵੱਲੋਂ ਨਹੀਂ ਟਾਈਮ ਦਿੱਤਾ ਗਿਆ ਤੇ ਨਾ ਟਾਈਮ ਦੇਣ ਦੇ ਕਾਰਨ ਸਾਡੀ ਗੱਲ ਸਿਰੇ ਨਹੀਂ ਚੜੀ। ਇਹਨਾਂ ਨੇ ਐਲਾਨ ਕਰਤਾ। ਅਸੀਂ ਤਾਂ ਫਿਰ ਵੀ ਗਏ ਸੀ ਉੱਥੇ। ਮੈਂ ਸੋਲਾਂ ਫਰਵਰੀ ਨੂੰ ਆਪਣੀ ਜਥੇਬੰਦੀ ਸਾਰੀ ਲੈ ਕੇ ਉੱਥੇ ਪਹੁੰਚਿਆ, ਪੰਧੇਰ ਨੂੰ ਮਿਲ ਕੇ ਆਇਆ, ਸਾਰੀ ਗੱਲਬਾਤ ਉਹਨਾਂ ਨਾਲ ਕਰਕੇ ਆਏ ਸੀਗੇ। ਬਲਕਿ ਹਾਲਾਂਕਿ ਮੇਰੀ ਸਾਡੇ ਐਸਕੇਐਮ ਦੇ ਅੰਦਰ ਪੇਸ਼ੀ ਵੀ ਪਈ, ਸਾਨੂੰ ਉਹਨਾਂ ਨੇ ਸਸਪੈਂਡ ਵੀ ਕਰੀ ਰੱਖਿਆ ਵੀ ਤੁਸੀਂ ਕਿਉਂ ਗਏ ਉੱਥੇ, ਵੀ ਉੱਥੇ ਜਾਣਾ ਤੇ ਇਕੱਠਿਆਂ ਨੇ ਜਾਣਾ, ਲੇਕਿਨ ਉਹਨਾਂ ਨੇ ਸਾਡੀ ਗੱਲ ਮੰਨੀ ਨਹੀਂ ਵੀ ਤੁਸੀਂ ਕਿਉਂ ਗਏ ਹੋ। ਪਰ ਮੈਂ ਸਾਰਾ ਕੁਝ ਹੀ ਝੱਲਿਆ, ਆਪਣਾ ਸਪਸ਼ਟੀਕਰਨ ਜਿਹੜਾ ਸੀ ਉਹ ਵੀ ਦਿੱਤਾ ਉੱਥੇ ਜਥੇਬੰਦੀਆਂ ਐਸਕੇਐਮ ਨੂੰ, ਭਾਈ ਆਹ ਗੱਲ ਹੈ, ਸਾਡੇ ਨੇੜੇ ਲੱਗੇ ਨੇ ਧਰਨੇ, ਸਾਡਾ ਜਾਣਾ ਫਰਜ਼ ਬਣਦਾ, ਅਸੀਂ ਗਏ। ਕਿਸਾਨੀ ਦੀ ਲੜਾਈ ਇੱਕੋ ਹੈ ਤੇ ਅੱਜ ਵੀ ਇਸੇ ਕਰਕੇ ਹੋਕਾ ਦਿੰਦੇ ਫਿਰਦੇ ਆ ਵੀ ਇਕੱਠੇ ਹੋਈਏ, ਇਕੱਠੇ ਹੋ ਕੇ ਲੜਾਂਗੇ ਤੇ ਜਿੱਤ ਲਾਂਗੇ, ਇਕੱਲੇ ਇਕੱਲੇ ਡੰਡੇ ਖਾਂਦੇ ਰਹਾਂਗੇ ਉਹਦਾ ਕੋਈ ਫਾਇਦਾ ਨਹੀਂ।
ਜੀ, ਇੱਕ ਸਰਕਾਰ ਵੱਲੋਂ ਪ੍ਰਸਤਾਵ ਭੇਜਿਆ ਗਿਆ ਚੌਦਾਂ ਤਰੀਕ ਦੀ ਮੀਟਿੰਗ ਦਾ, ਕੀ ਲੱਗਦਾ ਕੁਝ ਹੱਲ ਹੋਏਗਾ ਜੀ?
ਵੇਖੋ, ਸਰਕਾਰ ਤਾਂ ਪ੍ਰਸਤਾਵ ਤਾਂ ਭੇਜ ਦਿੰਦੀ ਪਰ ਉਹਦੇ ਤੇ ਪਹਿਰਾ ਨਹੀਂ ਦਿੰਦੀ ਸਰਕਾਰ, ਉਹਨੂੰ ਨਿਬੇੜਨ ਦਾ ਯਤਨ ਨਹੀਂ ਕਰਦੀ ਸਰਕਾਰ। ਇਹ ਸਰਕਾਰਾਂ ਦੀਆਂ ਕਮੀਆਂ ਨੇ, ਕਮਜ਼ੋਰੀਆਂ ਲਾ ਲਓ ਸਰਕਾਰਾਂ ਦੀਆਂ। ਇਹ ਹਰ ਵਾਰੀ ਉਹਨਾਂ ਨੇ ਜਿਹੜੀ ਸਾਡੀ ਏਕਤਾ ਚੱਲ ਰਹੀ ਸੀ, ਏਕਤਾ ਦੀ ਗੱਲ ਚੱਲ ਰਹੀ ਸੀ, ਐਸਕੇਐਮ ਦੀਆਂ ਤੇ ਉਹਨਾਂ ਫੋਰਮਾਂ ਦੀਆਂ ਮੀਟਿੰਗਾਂ ਹੋ ਗਈਆਂ ਤਿੰਨ ਚਾਰ ਪਹਿਲਾਂ। ਉਸ ਦਿਨ ਵੀ ਮੀਟਿੰਗ ਹੀ ਚੱਲ ਰਹੀ ਸੀ ਛੇ ਮੈਂਬਰੀ ਕਮੇਟੀ ਦੇ ਨਾਲ ਉਹਨਾਂ ਦੋਵਾਂ ਫੋਰਮਾਂ ਦੀ, ਜਿੱਦਣ ਉਹ ਚਿੱਠੀ ਲੈ ਕੇ ਆਏ ਨੇ ਅਧਿਕਾਰੀ ਕੇਂਦਰ ਸਰਕਾਰ ਦੇ। ਤੇ ਸਾਨੂੰ ਸ਼ੱਕ ਆ ਕਿ ਕੇਂਦਰ ਸਰਕਾਰ ਜਿਹੜੀ ਉਹ ਚਾਹੁੰਦੀ ਨਹੀਂ ਕਿਤੇ ਏਕਤਾ ਹੋ ਜਾਵੇ। ਉਹਨਾਂ ਨੇ ਅੱਗੇ ਫਿੱਲਰ ਸੁੱਟ ਦਿੱਤਾ ਵੀ ਏਕਤਾ ਦੀ ਗੱਲ ਜਿਹੜੀ ਇਹਨਾਂ ਦੋਵਾਂ ਫੋਰਮਾਂ ਨੂੰ ਉਹਨਾਂ ਨੇ ਭੇਜੀ ਏ। ਮੈਂ ਉਹਨਾਂ ਦੋਵਾਂ ਫੋਰਮਾਂ ਦੇ ਆਗੂਆਂ ਨੂੰ ਅਪੀਲ ਕਰੂੰਗਾ ਤੁਹਾਡੇ ਚੈਨਲ ਦੇ ਜ਼ਰੀਏ ਵੀ ਕਿਤੇ ਕੇਂਦਰ ਦੇ ਇਹ ਚੱਕਰ ਵਿਊ 'ਚ ਨਾ ਫਸ ਜਿਓ ਤੇ ਏਕਤਾ ਨੂੰ ਕਿਤੇ ਸੱਟ ਵੱਜ ਜਾਵੇ। ਏਕਤਾ ਬੜੀ ਜ਼ਰੂਰੀ ਜੇ, ਕੇਂਦਰ ਨੂੰ ਆਪਾਂ ਫਿਰ ਵੀ ਡੇਗ ਲਵਾਂਗੇ ਜਦੋਂ ਇਕੱਠੇ ਹੋ ਗਏ। ਜੇ ਇਕੱਠੇ ਨਾ ਹੋਏ ਤੇ ਕੇਂਦਰ ਨੇ ਆਪਣੀਆਂ ਮੰਗਾਂ ਜਿਹੜੀਆਂ ਉਹਨੂੰ ਮੰਨਣੀਆਂ ਨਹੀਂ। ਇਕੱਠਿਆਂ ਹੋ ਕੇ ਆਪਾਂ ਲੜਾਈ ਲੜਾਂਗੇ। ਏਕੇ ਦਾ ਸ਼ਬਦ ਬੜਾ ਪਵਿੱਤਰ ਆ, ਏਕਤਾ ਜਿਹੜੇ ਪਰਿਵਾਰ ਤੋਂ ਅੱਗੇ ਲੰਘ ਜਾਂਦਾ। ਇਹੀ ਗੱਲ ਜਥੇਬੰਦੀਆਂ ਦੀ, ਇਕੱਠੇ ਹੋ ਕੇ ਲੜਾਂਗੇ ਤੇ ਜਿੱਤਾਂਗੇ, ਇਕੱਲੇ ਇਕੱਲੇ ਮਾਰ।
ਜੇਕਰ ਚੌਦਾਂ ਤਰੀਕ ਨੂੰ ਕੋਈ ਨਹੀਂ ਹੱਲ ਨਿਕਲਦਾ, ਅਗਲੀ ਮੂਵਮੈਂਟ ਕੀ ਕੀਤੀ ਜਾ ਰਹੀ ਹੈ ਐਸਕੇਐਮ ਵੱਲੋਂ?
ਐਸਕੇਐਮ ਦੀ ਸਾਡੀ ਛੇ ਮੈਂਬਰੀ ਕਮੇਟੀ ਦੀ ਡਿਊਟੀ ਹੈ ਜੀ, ਮੀਟਿੰਗਾਂ ਹੋ ਰਹੀਆਂ ਨੇ ਤੇ ਅਸੀਂ ਉਹਦੇ 'ਚ ਸਾਡਾ ਪੂਰਾ ਯਤਨ ਆ, ਐਸਕੇਐਮ ਪੂਰਾ ਵਾਲਾ ਇਸ ਗੱਲ ਦੇ ਉੱਤੇ ਕਿ ਇਕੱਠੇ ਹੋ ਕੇ ਲੜਾਈ ਲੜੀ ਜਾਵੇ। ਇਹੀ ਮੈਂ ਤਾਂ ਹੀ ਇਹਨਾਂ ਦੋਵਾਂ ਫੋਰਮਾਂ ਨੂੰ ਇਹੀ ਅਪੀਲ ਕਰਦਾ ਵੀ ਇਕੱਠੇ ਹੋ ਜਾਈਏ, ਇਕੱਠੇ ਹੋ ਕੇ ਲੜਾਈ ਜਿਹੜੀ ਉਹ ਲੜੀਏ ਤਾਂ ਜਿੱਤਾਂਗੇ, ਨਹੀਂ ਤੇ ਕੇਂਦਰ ਸਰਕਾਰ ਹਮੇਸ਼ਾ ਯਤਨ ਕਰਦੀ ਰਹਿੰਦੀ ਏ। ਜਿਵੇਂ ਹੁਣ ਵੀ ਉਹਨਾਂ ਨੇ ਚਿੱਠੀ ਭੇਜ ਕੇ ਚਿੱਠੀ ਦਾ ਪ੍ਰਸਤਾਵ ਭੇਜਿਆ ਤੇ ਦੋਵਾਂ ਫੋਰਮਾਂ ਨੂੰ ਭੇਜਤਾ, ਜਦੋਂ ਚੱਲ ਰਿਹਾ ਵੀ ਸਾਰਿਆਂ ਦੀ ਗੱਲ ਚੱਲ ਰਹੀ ਹੈ, ਇਕੱਠੇ ਹੋ ਰਹੇ ਨੇ, ਤੇ ਸਾਰੇ ਐਸਕੇਐਮ ਨੂੰ ਤੇ ਉਹਨਾਂ ਜਥੇਬੰਦੀਆਂ ਨੂੰ ਇਕੱਠਿਆਂ ਨੂੰ ਕਿਉਂ ਨਹੀਂ ਪ੍ਰਸਤਾਵ ਭੇਜਿਆ ਗਿਆ? ਉਹ ਪਾੜਨ ਦੀਆਂ ਗੱਲਾਂ ਨੇ ਜਿਹੜਾ ਦੋ ਫੋਰਮਾਂ ਨੂੰ ਉਹਨਾਂ ਨੇ ਪ੍ਰਸਤਾਵ ਭੇਜਿਆ। ਇੱਥੋਂ ਡਾਊਟ ਆ ਕਿ ਕੇਂਦਰ ਸਰਕਾਰ ਏਕੇ ਨੂੰ ਸੱਟ ਮਾਰਨ ਦਾ ਯਤਨ ਕਰਦੀ ਹੈ।
ਪ੍ਰਧਾਨ ਜੀ, ਇੱਕ ਲਾਸਟ ਸਵਾਲ ਆ, ਰਾਤੀ ਦੇਖਿਆ ਜਾਵੇ ਤਰਨਤਾਰਨ ਟੋਲ ਪਲਾਜ਼ੇ ਤੇ ਦੋ ਜਥੇਬੰਦੀਆਂ ਗੁੱਟਮ ਗੁੱਟੀ ਹੋਈਆਂ, ਕੀ ਕਹਿਣਾ ਚਾਹੁੰਦੇ ਹੋ ਇੱਕ ਟੋਲ ਪਲਾਜ਼ੇ ਦੀ ਪਰਚੀ ਨੂੰ ਲੈ ਕੇ?
ਮੇਰੇ ਵੈਸੇ ਧਿਆਨ 'ਚ ਨਹੀਂ, ਤੁਸੀਂ ਦੱਸ ਰਹੇ ਹੋ, ਮੈਨੂੰ ਇਸ ਬਾਰੇ ਪੂਰੀ ਜਾਣਕਾਰੀ ਵੀ ਨਹੀਂ। ਅਗਰ ਜੇਕਰ ਕੋਈ ਪਰਚੀ ਕੱਟਣ ਦੇ ਕਾਰਨ ਜਥੇਬੰਦੀਆਂ ਆਪਸ ਦੇ ਵਿੱਚ ਗੁੱਥਮ ਗੁੱਥੀ ਹੋਈਆਂ ਨੇ ਤੇ ਇਹੋ ਜਿਹੀਆਂ ਗੱਲਾਂ ਤਾਂ ਅੱਗੇ ਲੋਕਾਂ ਦੇ ਵਿੱਚ ਬਹੁਤ ਚੱਲ ਰਹੀਆਂ ਨੇ। ਸਾਡੇ ਵਿਰੋਧੀ ਜਿਹੜੇ ਨੇ ਉਠਾਉਣ ਦਾ ਯਤਨ ਕਰਦੇ ਨੇ। ਮੇਰੇ ਖਿਆਲ ਹੋ ਸਕਦਾ ਪੈਸਿਆਂ ਦੀ ਵੰਡ ਤੋਂ ਨਾ ਹੋਵੇ ਕੋਈ ਗੱਲ, ਤੇ ਜੇ ਪੈਸਿਆਂ ਦੀ ਵੰਡ ਤੋਂ ਉੱਥੇ ਲੜਦੇ ਨੇ ਤੇ ਫਿਰ ਗਲਤ ਹੈ, ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਪੈਸੇ ਕਿਉਂ ਲੈਂਦੇ ਨੇ? ਪੈਸੇ ਤਾਂ ਆਪਾਂ ਟੋਲ ਫ੍ਰੀ ਕਰਨਾ, ਤੇ ਜੇ ਫਿਰ ਜਥੇਬੰਦੀਆਂ ਪੈਸੇ ਲਈ ਜਾਣ ਤਾਂ ਫਿਰ ਟੋਲ ਹੀ ਲੱਗਾ ਰਹੇ, ਫਿਰ ਟੋਲ ਦਾ ਕਿ ਸਾਨੂੰ ਰੋਕਣ ਦਾ ਕੀ ਫਾਇਦਾ ਹੋਇਆ? ਬਿਲਕੁਲ ਗਲਤ ਗੱਲ ਹੈ। ਤੁਹਾਡੇ ਕੋਲੋਂ ਸੁਣੀ ਹੈ, ਮੈਂ ਵੇਖੀ ਨਹੀਂ ਵੀਡੀਓ ਕੋਈ, ਪਰ ਜੇਕਰ ਇੱਥੇ ਪੈਸੇ ਦੇ ਚੱਕਰ ਪਿੱਛੇ ਦੋ ਜਥੇਬੰਦੀਆਂ ਆਪਸ 'ਚ ਲੜੀਆਂ ਨੇ ਤਾਂ ਬਹੁਤ ਮਾੜਾ ਹੈ, ਦੋ ਮੰਦਭਾਗੀ ਕੋਈ ਗੱਲ ਨਹੀਂ ਹੋ ਸਕਦੀ। ਅੱਗੇ ਵੀ ਅਸੀਂ ਇਕੱਠੇ ਨਾ ਹੋਣ ਕਰਕੇ ਬਹੁਤ ਵੱਡੀ ਸੱਟ ਵੱਜ ਗਈ ਸਾਨੂੰ, ਹੁਣ ਵੀ ਬਚਣਾ ਚਾਹੀਦਾ ਇਹੋ ਜਿਹੀਆਂ ਗੱਲਾਂ ਤੋਂ। ਪੈਸੇ ਪਿੱਛੇ ਆਪਸ 'ਚ ਲੜਾਈ ਕਰਨੀ, ਦਫੇੜ ਪਾਉਣਾ ਗਲਤ ਹੈ।
ਠੀਕ ਹੈ ਸਾਹਿਬ, thank you.
ਪਤਾ ਹੀ ਨਹੀਂ ਇਸ ਦੇ ਬਾਰੇ।